ਸ਼੍ਰੀ ਗੌਰਵਤੂ ਰਾਜੀ ਆਈਪੀਐਸ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਤੇ ਸ਼੍ਰੀ ਸਰਬਜੀਤ ਰਾਜੀ ਜੀ ਐਸਪੀ ਡੀ ਸਾਹਿਬ ਕਪੂਰਥਲਾ ਦੀ ਜੋਗ ਅਗਵਾਈ ਹੇਠ ਕੱਲ ਸਾਡੀ ਸੀਆਈਏ ਟੀਮ ਨੂੰ ਵਹੀਕਲ ਇਫੈਕਟ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ ਜਿਸ ਤਹਿਤ ਸਾਡੇ ਇੰਚਾਰਜ ਸੀਆਈਏ ਦੀ ਟੀਮ ਐਸਆਈ ਗੁਰਦੇਵ ਸਿੰਘ ਜੋ ਕਿ ਗਸ਼ਤ ਦੇ ਦੌਰਾਨ ਵਿਲਾ ਕੋਠੀ ਰੋਡ ਦੇ ਉੱਤੇ ਮੌਜੂਦ ਸੀ ਜਿੱਥੇ ਇਹਨਾਂ ਨੂੰ ਸ਼ੱਕੀ ਬੰਦੇ ਇਹਨਾਂ ਨੇ ਕਾਬੂ ਕੀਤੇ ਜਿਨ੍ਹਾਂ ਨੂੰ ਕਾਬੂ ਕਰਕੇ ਫਰਦਰ ਪੁੱਛਗਛ ਕੀਤੀ ਤੇ ਇਹਨਾਂ ਦੇ ਕੋਲੋਂ 3 ਮੋਟਰਸਾਈਕਲ ਜਿਹੜੇ ਆ ਚੋਰੀ ਛੁਦਾ ਬਰੰਦ ਹੋਏ ਜਿਨ੍ਹਾਂ ਦੇ ਨਾਮ ਵਿੱਕੀ ਪੁੱਤਰ ਜਸਵੀਰ ਪਰਵਿੰਦਰ ਸਿੰਘ ਪੁੱਤਰ ਗਰਨਾਮ ਸਿੰਘ ਜਗਦੀਪ ਸਿੰਘ ਔਰ ਜੱਗੀ ਪੁੱਤਰ ਸਾਧੂ ਸਿੰਘ ਤੇ ਨਈਂ ਕਪੂਰਥਲਾ ਦੇ ਰਹਿਣ ਵਾਲੇ ਆ ਇਹਨਾਂ ਤਿੰਨਾਂ ਦੇ ਕੋਲੋਂ 3 ਚੋਰੀ ਦੇ ਮੋਟਰਸਾਈਕਲ ਕਾਬੂ ਕੀਤੇ ਗਏ ਫਿਰ ਇਹਨਾਂ ਨੂੰ ਫਰਦਰ ਪੁੱਛਗਿੱਛ ਕੀਤੀ ਤੇ ਅੱਜ ਸਵੇਰੇ ਇਹਨਾਂ ਦੇ ਕੋਲੋਂ ਹੋਰ 5 ਮੋਟਰਸਾਈਕਲ ਸਪਲੈਂਡਰ ਮਾਰਕਾ ਤੇ ਇੱਕ ਐਕਟਿਵ ਜੁਰੀ ਦੀ ਸਕੂਟਰੀ ਬਰਾਮਦ ਕੀਤੀ ਗਈ। ਇਹ ਕਦੋਂ ਤੋਂ